ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਕਿ ਸਾਡੇ ਕੀਤੇ ਹੋਏ ਪੁੰਨ ਦਾਨ ਦਾ ਫਲ ਸਾਨੂੰ ਕਿਵੇਂ ਮਿਲਦਾ ਹੈ। ਇਨਸਾਨੀ ਜੀਵਨ ਬਹੁਤ ਹੀ ਕੀਮਤੀ ਹੈ। ਇਹੋ ਜਿਹਾ ਮੌਕਾ ਹਰ ਰੂਹ ਨੂੰ ਬਾਰ-ਬਾਰ ਨਹੀਂ ਮਿਲਦਾ। ਗੁਰਬਾਣੀ ਕਹਿੰਦੀ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਵਿੰਦ ਮਿਲਨੇ ਕੀ ਇਹ ਤੇਰੀ ਬਰੀਆ। ਇਸ ਜੀਵਨ ਦਾ ਮੂਲ ਉਦੇਸ਼ ਹੈ ਰੱਬ ਨਾਲ ਮਿਲਾਪ ਕਰਨਾ, ਨੇਕੀ ਦੇ ਰਾਹ ਤੇ ਤੁਰਨਾ, ਹੋਰਨਾਂ ਲਈ ਸੇਵਾ ਕਰਨਾ ਅਤੇ ਪੁੰਨ ਕਮਾਉਣਾ। ਜਦੋਂ ਬੰਦਾ ਆਪਣੇ ਮਨੁੱਖਾ ਜਨਮ ਨੂੰ ਨੇਕੀ, ਦਾਨ ਤੇ ਸੇਵਾ ਵਿੱਚ ਲਗਾਉਂਦਾ ਹੈ, ਤਾਂ ਉਸ ਦਾ ਇਹ ਕੰਮ ਵਿਅਰਥ ਨਹੀਂ ਜਾਂਦਾ। ਜਦੋਂ ਕਿਸਾਨ ਧਰਤੀ ਵਿੱਚ ਬੀਜ ਬੀਜਦਾ ਹੈ ਅਤੇ ਸਮੇਂ ਦੇ ਨਾਲ ਉਹ ਬੀਜ ਅੰਕੁਰਿਤ ਹੋ ਕੇ ਫਲ ਲਿਆਉਂਦਾ ਹੈ, ਉਸੇ ਤਰ੍ਹਾਂ ਪੁੰਨ ਕਰਮਾਂ ਦੇ ਬੀਜ ਵੀ ਸਮੇਂ ਦੇ ਨਾਲ ਸੁੱਖਾਂ, ਸ਼ਾਂਤੀ ਅਤੇ ਚੜ੍ਹਦੀ ਕਲਾ ਦੇ ਰੂਪ ਵਿੱਚ ਫਲ ਦਿੰਦੇ ਹਨ। ਧਰਮ ਗ੍ਰੰਥਾਂ ਤੇ ਗੁਰਬਾਣੀ ਵਿੱਚ ਇਹ ਗੱਲ ਸਪਸ਼ਟ ਹੈ ਕਿ ਹਰ ਕਰਮ ਦਾ ਫਲ ਮਿਲਦਾ ਹੈ। ਚੰਗਾ ਕਰਮ ਚੰਗਾ ਫਲ, ਮੰਦਾ ਕਰਮ ਮੰਦਾ ਫਲ। ਗੁਰਬਾਣੀ ਵਿੱਚ ਆਉਂਦਾ ਹੈ, ਜਿਹਾ ਬੀਜੇ ਸੋ ਲੂਣੇ, ਕਰਮਾ ਸੰਦੜਾ ਖੇਤ। ਇਸ ਦਾ ਅਰਥ ਹੈ ਕਿ ਮਨੁੱਖ ਆਪਣੇ ਕਰਮਾਂ ਦੇ ਬੀਜ ਬੀਜਦਾ ਹੈ ਤੇ ਉਸੇ ਅਨੁਸਾਰ ਹੀ ਕੱਟਦਾ ਹੈ। ਜੇ ਉਹ ਪੁੰਨ, ਦਾਨ, ਸੇਵਾ ਕਰਦਾ ਹੈ ਤਾਂ ਉਸਦੇ ਜੀਵਨ ਵਿੱਚ ਸੁੱਖ, ਸੰਤੋਖ ਅਤੇ ਇੱਜ਼ਤ ਆਉਂਦੀ ਹੈ। ਪੁੰਨ ਸਿਰਫ ਪੈਸਾ ਦਾਨ ਕਰਨ ਨਾਲ ਨਹੀਂ ਮਿਲਦਾ। ਪੁੰਨ ਕਈ ਰੂਪਾਂ ਵਿੱਚ ਕਮਾਇਆ ਜਾ ਸਕਦਾ ਹੈ, ਜਿਵੇਂ ਕਿ ਅੰਨ ਦਾਨ ਕਰਨਾ, ਭੁੱਖੇ ਨੂੰ ਰੋਟੀ ਖਵਾਉਣਾ, ਵਸਤਰ ਦਾਨ ਕਰਨਾ, ਗਰੀਬਾਂ ਨੂੰ ਕੱਪੜੇ ਦੇਣੇ, ਧਨ ਦਾਨ ਕਰਨਾ, ਲੋੜਵੰਦਾਂ ਦੀ ਮਾਲੀ ਸਹਾਇਤਾ ਕਰਨੀ, ਗਿਆਨ ਦਾਨ, ਕਿਸੇ ਨੂੰ ਗਿਆਨ ਸਿਖਾਉਣਾ, ਅਗਿਆਨਤਾ ਵਿੱਚੋਂ ਦੂਰ ਕੱਢਣਾ, ਸੇਵਾ, ਗੁਰਦੁਆਰੇ, ਪੰਥ ਤੇ ਸਮਾਜ ਦੀ ਸੇਵਾ ਕਰਨਾ, ਨਾਮ ਜਪਣਾ ਤੇ ਵੰਡ ਛਕਣਾ, ਇਹ ਸਭ ਤੋਂ ਵੱਡੇ ਪੁੰਨ ਹਨ। ਗੁਰੂ ਨਾਨਕ ਸਾਹਿਬ ਜੀ ਨੇ ਤਿੰਨ ਮੁੱਖ ਨਿਯਮ ਦਿੱਤੇ: ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਇਹ ਤਿੰਨੋਂ ਹੀ ਪੁੰਨ ਦੇ ਦਰਵਾਜ਼ੇ ਹਨ। ਗੁਰਬਾਣੀ ਵਿੱਚ ਕਈ ਥਾਵਾਂ ਤੇ ਪੁੰਨ ਦੀ ਮਹੱਤਤਾ ਦੱਸੀ ਗਈ ਹੈ। ਪੁੰਨ ਦਾਨ ਕਾ ਹੋਵੇ ਸੁਆਮੀ, ਬਿਨ ਨਾਵੇ ਨਾਹੀ ਕੋ ਉਦਰਾਮੀ। ਇਸ ਦਾ ਅਰਥ ਇਹ ਹੈ ਕਿ ਪੁੰਨ ਦਾਨ ਤਾਂ ਫਲ ਦਿੰਦੇ ਹਨ, ਪਰ ਬਿਨਾਂ ਨਾਮ ਦੇ ਸ ਆਤਮਾ ਦਾ ਸੱਚਾ ਉਧਾਰ ਨਹੀਂ ਹੁੰਦਾ।
ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਸ ਦਾ ਅਰਥ ਇਹ ਹੈ ਕਿ ਜੋ ਮਨੁੱਖ ਨਿਸ਼ਕਾਮ ਸੇਵਾ ਕਰਦਾ ਹੈ, ਉਸ ਨੂੰ ਪ੍ਰਭੂ ਮਿਲਦਾ ਹੈ। ਇਸ ਤੋਂ ਸਿੱਖਿਆ ਮਿਲਦੀ ਹੈ ਕਿ ਪੁੰਨ ਕਰਨ ਦਾ ਸਭ ਤੋਂ ਵੱਡਾ ਰਾਜ਼ ਹੈ ਉਸ ਨੂੰ ਨਿਸ਼ਕਾਮਤਾ ਨਾਲ ਕਰਨਾ, ਨਾ ਕਿ ਦਿਖਾਵੇ ਲਈ। ਜਦੋਂ ਅਸੀਂ ਦਾਨ ਕਰਦੇ ਹਾਂ ਤਾਂ ਮਨ ਵਿੱਚ ਇੱਕ ਅਜਿਹਾ ਸੁੱਖ ਪੈਦਾ ਹੁੰਦਾ ਹੈ ਜੋ ਪੈਸਿਆਂ ਨਾਲ ਨਹੀਂ ਖਰੀਦਿਆ ਜਾ ਸਕਦਾ। ਗੁਰਬਾਣੀ ਕਹਿੰਦੀ ਹੈ ਕਿ ਪੁੰਨ ਕਰਨ ਨਾਲ ਰੱਬ ਆਪਣੇ ਬੰਦੇ ਤੇ ਰਹਿਮਤ ਕਰਦਾ ਹੈ। ਸਮਾਜ ਵਿੱਚ ਸੱਚੇ ਪੁੰਨ ਕਰਨ ਵਾਲੇ ਮਨੁੱਖ ਨੂੰ ਲੋਕ ਆਦਰ ਕਰਦੇ ਹਨ। ਕਈ ਵਾਰ ਮਨੁੱਖ ਦੀਆਂ ਬਦਕਿਸਮਤੀਆਂ ਪੁੰਨ ਕਰਕੇ ਹੌਲੀ-ਹੌਲੀ ਖਤਮ ਹੋ ਜਾਂਦੀਆਂ ਹਨ। ਗੁਰਬਾਣੀ ਕਹਿੰਦੀ ਹੈ ਕਿ ਪੁੰਨ ਕਰਨ ਵਾਲੇ ਨੂੰ ਅਗਲੇ ਜਨਮ ਵਿੱਚ ਚੰਗੇ ਸੰਸਕਾਰ, ਸੁੱਖ ਭਰਿਆ ਘਰ ਤੇ ਰੱਬ ਦੀ ਭਗਤੀ ਦਾ ਮੌਕਾ ਮਿਲਦਾ ਹੈ। ਜਿਵੇਂ ਕਿਸੇ ਨੇ ਗਿਆਨ ਦਾ ਦਾਨ ਕੀਤਾ ਹੋਵੇ, ਉਸ ਨੂੰ ਅਗਲੇ ਜਨਮ ਵਿੱਚ ਸਿੱਖਣ ਸਿਖਾਉਣ ਦੇ ਵਧੇਰੇ ਮੌਕੇ ਮਿਲਦੇ ਨੇ। ਜੇ ਕਿਸੇ ਨੇ ਭੁੱਖੇ ਨੂੰ ਖਾਣਾ ਖੁਆਇਆ ਹੋਵੇ, ਉਹ ਕਦੇ ਭੁੱਖਾ ਨਹੀਂ ਮਰਦਾ। ਸੇਵਾ ਕਰਨਾ ਸਭ ਤੋਂ ਵੱਡਾ ਪੁੰਨ ਹੈ, ਪਰ ਇਹ ਸੇਵਾ ਸਿਰਫ ਉਦੋਂ ਹੀ ਫਲਦਾਈ ਹੁੰਦੀ ਹੈ ਜਦੋਂ ਬੰਦਾ ਉਸ ਨੂੰ ਦਿਖਾਵੇ ਤੋਂ ਰਹਿਤ ਕਰਦਾ ਹੈ। ਜੇ ਦਾਨ ਦਾ ਮਕਸਦ ਲੋਕਾਂ ਤੋਂ ਵਾਹ-ਵਾਹ ਲੈਣਾ ਹੈ ਤਾਂ ਉਹ ਪੁੰਨ ਘਟ ਜਾਂਦਾ ਹੈ। ਪਰ ਜੇ ਦਾਨ ਸਿਰਫ ਰੱਬ ਨੂੰ ਰਾਜ਼ੀ ਕਰਨ ਲਈ ਤੇ ਮਨੁੱਖਤਾ ਦੀ ਭਲਾਈ ਲਈ ਕੀਤਾ ਗਿਆ ਹੈ ਤਾਂ ਉਸ ਦਾ ਫਲ ਬੇਅੰਤ ਮਿਲਦਾ ਹੈ। ਪੁੰਨ ਦਾ ਸਭ ਤੋਂ ਵੱਡਾ ਫਲ ਹੈ ਸੰਤੋਖ। ਧਨ ਦੌਲਤ ਇੱਕ ਦਿਨ ਖਤਮ ਹੋ ਜਾਂਦੀ ਹੈ, ਪਰ ਪੁੰਨ ਨਾਲ ਮਿਲਿਆ ਸੰਤੋਖ, ਆਤਮਿਕ ਖੁਸ਼ੀ ਤੇ ਰੱਬ ਨਾਲ ਨੇੜਤਾ ਕਦੇ ਖਤਮ ਨਹੀਂ ਹੁੰਦੀ। ਗੁਰਬਾਣੀ ਕਹਿੰਦੀ ਹੈ, ਪੁੰਨ ਪਾਪ ਦੁਈ ਏਕ ਸਮਾਨੀ, ਬਿਨ ਨਾਵੇ ਨਾਹੀ ਕੋ ਤਰਨੀ। ਇਸ ਦਾ ਅਰਥ ਹੈ ਕਿ ਪੁੰਨ ਤੇ ਪਾਪ ਦੋਵੇਂ ਜਹਾਜ਼ ਹਨ, ਪਰ ਬਿਨਾਂ ਨਾਵ ਦੇ ਕੋਈ ਵੀ ਪਾਰ ਨਹੀਂ ਲੰਘ ਸਕਦਾ। ਸਿੱਖ ਇਤਿਹਾਸ ਵਿੱਚ ਕਈ ਸਾਖੀਆਂ ਹਨ ਜਿਨ੍ਹਾਂ ਤੋਂ ਪੁੰਨ ਦਾਨ ਦਾ ਅਸਲ ਅਰਥ ਸਮਝ ਵਿੱਚ ਆਉਂਦਾ ਹੈ। ਜਿਵੇਂ ਕਿ ਗੁਰੂ ਨਾਨਕ ਸਾਹਿਬ ਜੀ ਦਾ ਲੰਗਰ ਪ੍ਰਥਾ ਸ਼ੁਰੂ ਕਰਨਾ। ਗੁਰੂ ਸਾਹਿਬ ਜੀ ਨੇ ਭੁੱਖਿਆਂ ਨੂੰ ਰੋਟੀ ਖਵਾਉਣ ਦੀ ਪ੍ਰਥਾ ਚਲਾਈ। ਇਹ ਸਭ ਤੋਂ ਵੱਡਾ ਪੁੰਨ ਸੀ, ਜਦੋਂ ਅੱਜ ਵੀ ਸਾਰੀ ਦੁਨੀਆ ਵਿੱਚ ਲੱਖਾਂ ਲੋਕਾਂ ਦਾ ਪੇਟ ਭਰ ਰਿਹਾ ਹੈ।
ਭਾਈ ਕਨ੍ਹਈਆ ਜੀ ਦੀ ਸਾਖੀ, ਜੰਗ ਦੇ ਮੈਦਾਨ ਵਿੱਚ ਜ਼ਖਮੀਆਂ ਨੂੰ ਪਾਣੀ ਪਿਲਾਉਣਾ, ਚਾਹੇ ਉਹ ਦੁਸ਼ਮਣ ਹੀ ਕਿਉਂ ਨਾ ਹੋਣ, ਇਹ ਸਭ ਤੋਂ ਵੱਡਾ ਨਿਸ਼ਕਾਮ ਪੁੰਨ ਸੀ। ਧਰਮ ਤੇ ਗੁਰੂ ਘਰ ਦੀ ਰੱਖਿਆ ਲਈ ਆਪਣਾ ਸਿਰ ਕੁਰਬਾਨ ਕਰ ਦੇਣਾ, ਇਹ ਪੁੰਨ ਦਾ ਸਭ ਤੋਂ ਵੱਡਾ ਦਰਜਾ ਸੀ, ਜਿਸ ਨਾਲ ਉਹ ਅਮਰ ਹੋ ਗਏ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਭ ਤੋਂ ਵੱਡਾ ਪੁੰਨ ਕੀ ਹੈ? ਪੁੰਨ ਦਾ ਫਲ ਸਾਨੂੰ ਕਦੇ ਮਨ ਦੇ ਸੁੱਖ, ਕਦੇ ਸੰਸਕਾਰ, ਇੱਜ਼ਤ, ਕਦੇ ਅਗਲੇ ਜਨਮ ਵਿੱਚ ਚੰਗੇ ਸੰਸਕਾਰ ਅਤੇ ਸਭ ਤੋਂ ਵੱਡੇ ਰੂਪ ਵਿੱਚ ਰੱਬ ਨਾਲ ਮਿਲਾਪ ਦੇ ਰੂਪ ਵਿੱਚ ਮਿਲਦਾ ਹੈ। ਪਰ ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਸਿਰਫ ਦਾਨ ਕਰਨਾ ਹੀ ਨਹੀਂ ਸਿਰਫ ਦਾਨ ਕਰਨਾ ਹੀ ਨਹੀਂ, ਬਲਕਿ ਨਾਮ ਜਪਣਾ, ਗੁਰਮਤਿ ਅਨੁਸਾਰ ਜੀਵਨ ਜੀਣਾ ਤੇ ਨਿਸ਼ਕਾਮ ਸੇਵਾ ਕਰਨੀ ਹੀ ਅਸਲ ਪੁੰਨ ਹੈ। ਜੋ ਮਨੁੱਖ ਇਹ ਤਿੰਨੋਂ ਗੱਲਾਂ ਕਰਦਾ ਹੈ, ਉਹ ਇਸ ਲੋਕ ਤੇ ਪਰਲੋਕ ਦੋਵਾਂ ਵਿੱਚ ਸੁਖੀ ਰਹਿੰਦਾ ਹੈ। ਇਸੇ ਤਰ੍ਹਾਂ ਪੁੰਨ ਦਾਨ ਦਾ ਫਲ ਵਿਅਰਥ ਨਹੀਂ ਜਾਂਦਾ। ਉਹ ਸਾਨੂੰ ਇਸ ਜਨਮ ਵਿੱਚ ਵੀ ਮਿਲਦਾ ਹੈ ਤੇ ਅਗਲੇ ਜਨਮ ਵਿੱਚ ਵੀ ਰੱਬ ਨਾਲ ਜੋੜਨ ਦਾ ਰਸਤਾ ਖੋਲ੍ਹ ਦਿੰਦਾ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you.